ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤਿੰਨ ਨਗ ਆ ਜੀ, ਜਿਨ੍ਹਾਂ 'ਚੋਂ ਦੋ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਸੂਆ ਸਵਾਇਆ ਨਗ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ, ਪਿੰਡ ਮੈਹਰੋ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ ਆ ਵੀਰੇ।
ਇਧਰੋਂ ਸੂਈ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਵੀਰੇ ਪਹਿਲਾ ਸੂਆ ਵਾ, ਦੰਦੋਂ ਵੀਰੇ ਪੁੱਗੀ ਵੀ ਆ।
ਦੰਦੋ ਜੀ। ਠੀਕ ਆ, ਕਦੋਂ ਸੂਈ ਹੈ ਜੀ?
ਸੂਈ ਇਹਨੂੰ ਪੰਜ ਦਿਨ ਹੋ ਗਏ ਵੀਰੇ ਅੱਜ।
ਬੱਚਾ ਜੀ ਇਹਦਾ?
ਬੱਚਾ ਵੀਰੇ ਆਪਣੇ ਕੋਲ ਆਈ ਆ, ਹੁਣੇ ਧਾਰਾ ਮਾਰ ਕੇ ਲੈ ਕੇ ਆਏ, ਅਗਲੇ ਦੀ ਚੋਈ ਵੀ ਸੀ, ਹੁਣੇ ਲਈ ਆ, ਆਪਾਂ ਪਿੰਡੋਂ ਹੀ ਲਈ ਆ ਵੀਰੇ।
ਠੀਕ ਹੈ ਜੀ। ਠੀਕ ਹੈ ਬਾਈ, ਕਿੰਨਾ ਦੁੱਧ ਹੈ ਜੀ?
ਦੁੱਧ ਵੀਰੇ ਉਹਨਾਂ ਨੇ ਨੌ ਕਿਲੋ ਦੱਸਿਆ, ਕੋਈ ਅੱਠ ਮੰਨ ਲਏ, ਸੱਤ ਮੰਨ ਲਏ ਭਾਵੇਂ ਯਾਰ, ਘੱਟ ਅਗਲੇ ਘਰੇ ਵੱਧ ਕੱਢੇ ਜਾਵੇ ਯਾਰ, ਫਾਇਦਾ ਭਰਾ।
ਥਣਾ ਦੀ ਡਨ ਹੈ ਜੀ,
ਥਣਾ ਦੀ ਡਾਨਾ ਸੀਲ ਸਲੱਗ ਬਹੁਤ ਆ ਯਾਰ ਬਾਈ, ਫੁੱਲ ਠੰਡੀ ਆ ਭਰਾ, ਜੇਰ ਜੂਰ ਇੱਕ ਨੰਬਰ ਪਈ ਵੀ।
ਗਰੰਟੀ ਹੈ ਜੀ ਜੇਰ ਦੀ? ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਸੂਆ
ਠੰਡੀ ਤਾਂ ਬਹੁਤ ਆ ਵੀਰੇ ਯਾਰ, ਜਿਵੇਂ ਕ੍ਰਾਸ ਆ ਨਾ, ਕੋਈ ਇਹ ਨਾ ਮੰਨ ਲਏ ਵੀ ਕੋਈ ਗਰਮ ਹੋਊ ਜਾਂ ਕਿਵੇਂ ਹੋਊ।
ਸਹੀ ਗੱਲ ਹੈ ਜੀ, ਵਜਨ ਵੀ ਬਹੁਤ ਆਉ ਬੈੜ ਦਾ।
ਹਾਂ
ਅੱਜ ਦਾ ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਅੱਠ ਤੋਂ ਨੌ ਕਿਲੋ ਆ, ਤੁਸੀਂ ਚਾਹੇ ਸੱਤ ਹੀ ਮੰਨ ਕੇ ਆ ਜੋ। ਬੱਚਾ ਮਗਰ ਬੱਚਾ ਜੀ, ਥਣਾ ਦੇ ਡੰਨ ਆ। ਬਾਈ ਕਹਿੰਦਾ ਤਾਜੀ ਆਈ ਆ, ਆਪਾਂ ਹੁਣੇ ਹੀ ਲੈ ਕੇ ਆਂਦੀ ਆ। ਵਜਨ ਵਜੂਦ ਪੂਰਾ ਚੰਗਾ, ਸੋਹਣਾ ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ।
ਹਾਂ
ਬਾਈ ਕਹਿੰਦਾ ਅੰਗ ਕਰੋਸ ਆ ਪਰ ਸੀਲ ਸਲੱਗ ਦੀ ਆਪਣੀ ਗਾਰੰਟੀ ਹੋਊਗੀ। ਐਨ ਭਲਵਾਨਾਂ ਵਾਲੀ ਤੋਰ ਆ, ਪੈਠ ਪੁੜਾ ਤਾਂ ਵੀਰੇ ਮੱਝਾਂ ਵਰਗਾ, ਫੁੱਲ ਦਾਣੇ ਤੇ ਪਾਲੀ ਵੀ ਆ ਕਿਸੇ ਵੀਰ ਦੀ।
ਨੂਰੇ ਆ ਕੁੱਤਾ ਬਾਹਰ ਕੱਢ ਕੇ ਆ।
ਹਾਈਟ ਤਾਂ ਨਾਰਮਲ ਆ ਜਾਂਦੀ ਆ, ਪਰ ਵਜਨ ਵਜੂਦ ਪੂਰਾ ਚੰਗਾ ਜੀ।
ਉਧਰ ਲੈ ਜਾਓ ਪੌੜੀਆਂ ਕੋਲ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਇਹਦੀ ਜਾਇਜ਼ ਹੀ ਆ, ਤੋਕੜਾਂ ਵਾਲੀ ਬੱਤੀ ਕੁ ਹਜ਼ਾਰ ਰੁਪਈਆ ਮੁੱਲ ਮਾਣ ਤਾਣ ਕਰ।
ਕਿ ਵੱਛੀਆਂ ਵਾਲਾ ਭਾਈ ਆ।
ਹਾਂ ਬਾ ਇੱਕ ਗੱਲ ਹੋਰ ਆ ਵੀਰੇ, ਜਿਹੜਾ ਘਰੇ ਲਿਜਾ ਕੇ ਚੋਊਗਾ ਭਾਵੇਂ ਜਵਾਕ ਚੋਈ ਜਾਵੇ, ਇੰਨੀ ਚਵਾਈ ਵਧੀਆ ਸੀਲ ਸਲੱਗ ਨਹੀਂ ਬਈ ਹੁੰਦੀਆਂ ਨਹੀਂ ਇਹ, ਹੁੰਦੀਆਂ ਭੈੜੀਆਂ ਹੀ ਆ ਇਹ, ਸਿੱਧੀ ਗੱਲ ਆ, ਆਪਾਂ ਐਵੇਂ ਕਿਉਂ ਕਹੀਏ ਯਾਰ ਬਾਈ।
ਹਾਂਜੀ ਹਾਂਜੀ, ਇੰਨੀ ਠੰਡੀ ਹੈ ਜੀ। ਇਹ ਥੋੜੀਆਂ ਜਿਹੀਆਂ ਗਰਮ ਹੁੰਦੀ ਆ ਕਈ ਵਾਰ, ਮੱਥੇ ਨੂੰ ਹੁੰਦੀ ਆ ਬਾਅਦ ਚ ਛੱਡ।
ਹਾਂ ਮੱਝ ਆ ਗਈ ਆ ਯਾਰ ਬਾਈ ਕੰਮ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਦੋ ਨੰਬਰ ਵੀਰੇ ਜਰਸੀ, ਸੂਆ ਕਿੰਨਵਾਂ ਜੀ?
ਵੀਰੇ ਦੋ ਨੰਬਰ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਆ, ਚਾਹੇ ਕੋਈ ਦੂਜਾ ਮੰਨ ਲਏ।
ਕਿੰਨੇ ਸਮੇਂ ਦੀ? ਠੀਕ ਹੈ ਜੀ,
ਇਹ ਵੀਰੇ ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਆ ਤੇ ਛੇ ਕਿਲੋ ਤੋਂ ਬਾਹਰ ਦੁੱਧ ਆ।
ਠੀਕ ਹੈ ਜੀ,
ਇਹਦੀ ਵੱਛੀ ਸੀਗੀ ਵੀਰੇ, ਰੱਖ ਲਈ ਵੱਛੀ, ਰੱਸੀ ਪਾਲਾ ਕੁਛ ਨਹੀਂ ਕਹਿੰਦੀ ਗੀ।
ਠੀਕ ਹੈ ਜੀ, ਠੀਕ ਹੈ ਜੀ।
ਮਾੜਾ ਮੋਟਾ ਕਈ ਵਾਰ ਐਵੇਂ ਕਹੀਏ ਪੈਰ ਚੱਕਦੀ ਆ, ਹਾਂ ਮਾਰਦੀ ਨਹੀਂ ਚੱਕਦੀ ਆ ਵੀਰੇ, ਆਪਾਂ ਝੂਠ ਨਹੀਂ ਕਹਿਣਾ ਬਾਈ।
ਮਾਰਦੀ ਤਾਂ ਨਹੀਂ, ਚੱਕਦੀ ਆ? ਉਹ ਤਾਂ ਮਾੜਾ ਮੋਟਾ ਪੈਰ ਹਿਲਾਉਂਦਾ ਕਈ ਪਸ਼ੂ।
ਵੱਛੀ ਦਾ ਕਰਦੀ ਦਰੇਵਾਂ ਜਿਹਾ, ਲੈਣੀ ਅਗਲੇ ਨੇ ਲੈ ਲੈ, ਨਹੀਂ ਦੱਸ ਕੇ ਚੰਗੀ ਆ, ਆਪਾਂ ਲਾਂਭਾ ਨਹੀਂ ਦੇਣਾ।
ਠੀਕ ਹੈ ਜੀ,
ਚੈੱਕ ਪਾਸ ਆ, ਥਣਾ ਦੀ ਚਵਾਈ ਇੱਕ ਨੰਬਰ ਆ, ਦੁੱਧ ਛੇ ਕਿਲੋ ਤੋਂ ਬਾਹਰ ਆ, ਪਰ ਇਸ ਗਿੱਲ ਦਾ ਆਪਾਂ ਲਾਂਭਾ ਨਹੀਂ ਲੈਣਾ।
ਠੀਕ ਹੈ ਜੀ,
ਉਹ ਵੀਰ ਲਵੇ ਨਾ ਜਿਹੜਾ ਕੋਈ ਅਗਲੇ ਬਾਹਲਾ ਕੋਈ ਬੁੜੀ ਬੜੀ ਚੋਣ ਵਾਲਾ, ਅਗਲੇ ਬੁੜੀਆਂ ਡਰ ਜਾਂਦੀਆਂ ਬਈ, ਜਦੋਂ ਡਰ ਜਾਂਦਾ ਬੰਦਾ ਪਸ਼ੂ ਹੋਰ ਕਰ ਜਾਂਦਾ।
ਸਹੀ ਗੱਲ ਹੈ ਜੀ, ਉਹ ਤਾਂ ਪੈਂਦਾ ਫਰਕ।
ਬਾਕੀ ਆਪਣੇ ਕੋਲ ਆਈ ਇਹਦੀ ਵੱਛੀ ਸੀ, ਉਹਨਾਂ ਨੇ ਰੱਖ ਲਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਦੱਸੀ ਚੰਗੀ ਹੁੰਦੀ ਵੀਰੇ ਗੱਲ, ਐਵੇਂ ਮੁੜ ਕੇ ਜੋ ਆਪਾਂ ਕਹੀਏ ਉਹ ਨਵੇਂ ਥਾਂ ਤੇ ਕਰ ਗਈ ਜਾਂ ਕਿਵੇਂ ਆ ਨਾ, ਵਿਕਣ ਵਾਲੀ ਐ ਵੀ ਵਿਕ ਜਾਣੀ ਆ ਇਹ ਬਾਈ ਦੱਸ ਕੇ ਵੀ।
ਸਹੀ ਗੱਲ ਆ, ਉਹ ਬਾਅਦ ਚ ਲਾਂਭੇ ਵਾਲੀ ਗੱਲ ਹੋ ਜਾਂਦੀ ਆ। ਇਹ ਤਾਂ ਵੇਖ ਜਾਣੀ ਆ, ਇਹ ਨਹੀਂ ਵੀਰੇ ਖੜਨ ਵਾਲੀਆਂ ਚੀਜ਼ਾਂ।
ਹਾਂ
ਬਾਈ ਦੇ ਦੱਸ।
ਨਾ ਲਊਗਾ ਵੀਰੇ ਕੋਈ, ਨਾ ਲਵੇ ਕੋਈ ਚੱਕਰ ਨਹੀਂ, ਆਪਣੇ ਘਰੇ ਖੜੀ ਆ ਹਨਾ, ਐਵੇਂ ਫਾਇਦਾ ਨਹੀਂ ਯਾਰ।
ਸਹੀ ਗੱਲ ਹੈ ਜੀ, ਇਹ ਤਾਂ ਖਰਚਾ ਕੱਢਣਾ ਹੀ ਹੈ, ਨਾਲੇ ਵੱਧਣਾ ਹੀ ਆ, ਇਹਨੇ ਕਿਹੜਾ ਘਟਣਾ।
ਹਾਂ ਹਾਂ
ਆ ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਸਾਢੇ ਚਾਰਾਂ ਦੀ ਵੀਰੇ, ਸਾਢੇ ਚਾਰਾਂ ਦੀ, ਚਾਹੇ ਕੋਈ ਇੱਥੇ ਚੈੱਕ ਕਰਾ ਲੇ, ਚਾਹੇ ਆਪਦੇ ਘਰੇ ਕਰਾ ਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਸਾਢੇ, ਠੀਕ ਹੈ, ਸਾਢੇ ਚਾਰਾਂ ਦੀ। ਠੀਕ ਹੈ, ਗੱਭਣ ਚੈੱਕ ਪਾਸ ਆ। ਜਦੋਂ ਗੱਲ ਵੀਰੇ ਤੋਕੜ ਗੱਭਣ ਦੀ ਆ ਜਾਂਦੀ ਹੁੰਦੀ, ਮੇਰੀ ਸਪੈਸ਼ਲੀ ਬੇਨਤੀ ਹੁੰਦੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ।
ਊਂ ਤਾਂ ਬੱਚੀ ਇਹ ਵੀਰੇ ਉਹ ਜੀ ਹੈ ਨਹੀਂ, ਪਰ ਬੱਚਾ ਰੱਖ ਲੈਣਾ, ਕਈ ਪਸ਼ੂ ਕਰ ਹੀ ਜਾਂਦੇ, ਘਰ ਦੀ ਸੀ ਉਹਨਾਂ ਦੇ ਮਾੜਾ ਮੋਟਾ ਥਾਂ ਥੂੰ ਦਾ ਵੀ ਕਰ ਜਾਂਦਾ ਪਸ਼ੂ।
ਸਹੀ ਗੱਲ ਹੈ ਜੀ। ਸੋਹਣਾ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਦੁੱਧ ਛੇ ਕਿਲੋ ਆ। ਬਾਈ ਕਹਿੰਦਾ ਥੋੜਾ ਜਿਹਾ ਬੱਚੇ ਦਾ ਕਰਦੀ ਆ, ਨਿਆਣਾ ਪਾ ਕੇ ਕੋਈ ਵੀ ਵੀਰ ਚੋਲੇ, ਮਾੜਾ ਮੋਟਾ ਪੈਰ ਪੂਰ ਹਿਲਾਊਗੀ, ਪਹਿਲਾਂ ਦੱਸਿਆ ਚੰਗਾ ਹੁੰਦਾ। ਚਾਰ ਹੀ ਥਣ ਆ, ਬਾਕੀ ਰੰਗ ਬਰੀਡ ਜਾਤ ਬਰੀਡ ਦੀ ਪੂਰੀ ਚੰਗੀ ਆ। ਤੇ ਡਿਮਾਂਡ ਜੀ ਇਹਦੀ
ਡਿਮਾਂਡ ਵੀਰੇ ਬਸ ਇਹ ਦੇ ਦਿਆਂਗੇ ਅਠਾਈ ਹਜ਼ਾਰ ਰੁਪਏ ਦੀ ਭਰਾ।
ਆਫਰ ਹੀ ਹੈ ਜੀ ਵੀ।
ਹਾਂ ਵੀਰੇ ਇੱਕ ਗੱਲ ਹੋਰ ਆ, ਸਹੀ ਗੱਲ ਤੈਨੂੰ ਦੱਸਦਾ, ਇਹ ਇਹ ਮਾੜੀ ਜੀ ਨਾ ਹੁੰਦੀ ਜੇ ਵੱਛੀ ਦਿੱਤੀ ਹੁੰਦੀ, ਭਾਵੇਂ ਬੈਠ ਕੇ ਨੂੰ ਪੈਂਤੀ ਦੀ ਦੇ ਦਿੰਦੇ ਤਾਂ ਵੀ ਠੀਕ।
ਸਹੀ ਗੱਲ ਹੈ ਜੀ,
ਦੇਣ ਨੂੰ ਹੁਣ ਆਪਾਂ ਇਹ ਗੱਲ ਕਹਿੰਦੇ ਵੀ ਨਹੀਂ, ਆਵੇਂ ਕੋਈ ਬੰਦਾ ਆਵੇ ਆਪਾਂ ਕਹੀਏ ਬਈ ਤੈਨੂੰ ਵੇਖ ਕੇ ਕਰ ਗਈ ਜਾਂ ਨਵੇਂ ਥਾਂ ਤੇ ਆ ਕੇ ਕਰ ਗਈ, ਕੀਤਾ ਵੀਰੇ ਨਹੀਂ।
ਸਹੀ ਗੱਲ
ਦੁੱਧ ਛੇ ਕਿਲੋ ਤੋਂ ਬਾਹਰ ਆਪਾਂ ਛੇ ਕਹਿੰਦੇ ਆ, ਛੇ ਤੋਂ ਬਾਹਰ ਹੋਊ।
ਕੀਤਾ ਜੀ ਜੀ। ਠੀਕ ਹੈ ਵੀਰੇ। ਤੇ ਜਿਹੜੀ ਝੋਟੀ ਆ, ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾ ਸੂਆ ਝੋਟੀ ਆ, ਚੌਗੀ ਆ ਮੂੰਹ, ਕੱਦ ਤਾਂ ਜ਼ਰੂਰ ਨਿੱਕਾ, ਨਿੱਕੀ ਬਣਾਈ ਵੀ ਆ ਕਿਸੇ ਨੇ, ਐ ਬਾਈ ਮਿਲੂ ਥਾਪੀ ਤੇ।
ਠੀਕ ਹੈ ਜੀ, ਨਾਰਮਲ ਕੱਦ। ਅੱਛਾ ਜੀ,
ਇੱਕ ਟਾਈਮ ਵੀ ਟੀਕਾ ਨਹੀਂ ਲਵਾਇਆ ਆਪਣੇ ਕੋਲ, ਦੋ ਟਾਈਮ ਚੋਲੀ ਆਪਾਂ।
ਅੱਛਾ
ਦੁੱਧ ਚਾਰ ਕਿਲੋ ਆਪਾਂ ਦੱਸਣਾ, ਅੱਧਾ ਕਿਲੋ ਵੱਧ ਕੱਢੂਗੀ ਬਾਈ।
ਠੀਕ ਹੈ ਜੀ। ਕਿੰਨੇ?
ਕੋਈ ਵੀ ਬੰਦਾ ਆਵੇ, ਕੋਈ ਬੰਦਾ ਆਵੇ, ਕੋਈ ਬੁੜੀ ਆਵੇ, ਕਿਸੇ ਟਾਈਮ ਆਵੇ, ਐਂ ਥਾਪੀ ਤੇ ਮਿਲੂਗੀ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਵੀ ਕੋਈ ਵੇਲਾ ਕਵੇਲੇ ਦਾ ਕਰ ਗਈ ਜਾਂ ਬੰਦੇ ਦਾ ਕਰ ਗਈ ਜਾਂ ਬੁੜੀ ਦਾ।
ਕਿੰਨੇ ਸਮੇਂ ਦੀ ਗੱਭਣ ਹੈ ਜੀ?
ਇਹ ਵੀਰੇ ਚਾਰਾਂ ਮਹੀਨੇ ਦੀ ਗੱਭਣ, ਚੈੱਕ ਪਾ।
ਚੈੱਕ ਪਾਸ ਆ ਜੀ। ਤੋਰ ਕੇ ਦਿਖਾ ਦੀ ਵੀਰੇ। ਇੱਕ ਸਪੈਸ਼ਲ ਬੇਨਤੀ ਹੈ ਵੀਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ।
ਗਾਂ ਦੇ ਸੂਏ ਨੂੰ ਵੀਰੇ ਕੱਦ ਕੁੱਦ ਵਧਣ ਵਾਲੀ ਆ, ਉਹ ਛੋਟੀ ਆ, ਅਗਲੇ ਨੂੰ ਪਹਿਲਾਂ ਦੱਸਿਆ ਚੰਗਾ ਬਾਈ, ਸਹੀ ਆ ਨਾ, ਬੱਚਾ ਨਿੱਕੀ ਬਣਾਈ ਵੀ ਅਗਲੇ ਨੇ
ਸਹੀ ਗੱਲ ਹੈ ਜੀ। ਚਾਰ ਕਿਲੋ ਦੁੱਧ ਆ ਤੇ ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਝੋਟੀ ਬਾਈ ਕਹਿੰਦਾ ਇੰਨੀ ਸੀਲ ਆ, ਦੋਨੇ ਟਾਈਮ ਇੱਥੇ ਆ ਕੇ ਥਾਪੀ ਤੇ ਮਿਲੀ ਆ। ਦੁੱਧ ਚਾਰ ਤੋਂ ਬਾਹਰ ਹੀ ਹੋਊਗਾ ਤੇ ਤੁਸੀਂ ਚਾਰ ਹੀ ਮੰਨ ਕੇ ਆ ਜਾਓ। ਥਣਾਂ ਦੀ ਡਨ ਆ, ਬਾਕੀ
ਵੀਰੇ। ਊਂ ਇੱਕ ਗੱਲ ਆ, ਸਿੰਗ ਦੀ ਜਾਂ ਕੋਈ ਥਣ ਦੀ ਜਾਂ ਸਾਰੇ ਕਦੇ ਕਿਤੇ ਹੱਥ ਉਵੇਂ ਨਹੀਂ ਧਰਾਉਂਦੀ, ਛੋਟੀ ਜ਼ਰੂਰ ਆ ਬਾਈ।
ਝੋਟੀ ਪੂਰੀ ਚੰਗੀ ਆ। ਸੇਵਾ ਹੈ ਨਹੀਂ ਸੀ ਜਿਹੜੀ ਘਰੋਂ ਆਈ ਆ ਸੇਵੇ।
ਹਾਂ ਸੇਵਾ ਵੀ ਉਹਨੇ ਬਾਈ, ਊਂ ਪਤਾ ਨਹੀਂ ਕਰਮ ਵਾਲਿਆਂ ਨੇ ਬਣਾ ਕਿਵੇਂ ਲਈ ਬਾਈ ਬੰਦਿਆਂ ਨੇ ਹੈਂ।
ਸਹੀ ਗੱਲ ਆ ਜੀ, ਸੇਵਾ ਹੈ ਨਹੀਂ ਸੀਗੀ ਤੇ ਝੋ
ਹਾਂ ਸੁਨੱਖੀ ਸਨੁੱਖੀ ਬਹੁਤ ਆ ਬਾਈ, ਇਹ ਕੱਦ ਹੁੰਦਾ ਬਾਈ ਭਾਵੇਂ ਤੋਕੜੀ ਲੱਖ ਦੀ ਵੇਚ ਦਿੰਦੇ ਆਪਾਂ
ਸਹੀ ਗੱਲ ਆ ਜੀ। ਜੇ ਕੱਦ ਹੁੰਦਾ, ਵਜਨ ਤਾਂ ਹੁਣ ਵੀ ਵਧਾ ਜੂਗੀ ਕਰਮ ਵਾਲੀ ਸੇਵਾ ਵਾਲੇ ਘਰੇ ਜਾਵੜੀ ਕਿਸੇ ਦੇ। ਤੇ ਬਾਕੀ ਝੋਟੀ ਚੰਗੀ ਆ, ਸਿੰਗ ਕੁੰਡਾ ਵੀਰੇ, ਕੁਆਲਿਟੀ ਵੀ ਚੰਗੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ। ਇਹਦੀ ਡਿਮਾਂਡ ਜਾਇਜ਼ ਆ, ਸਤਵੰਜਾ ਹਜ਼ਾਰ ਰੁਪਈਆ। ਹਾਂਜੀ, ਚਾਰਾਂ ਮਹੀਨਿਆਂ ਦੀ ਗੱਭਣ, ਚਾਰ ਕਿਲੋ ਦੁੱਧ, ਮਿਲਣ ਦੀ ਵੀਰੇ ਗਾਰੰਟੀ ਅਗਲੇ ਨੂੰ ਇੱਥੇ ਆਪਣੇ ਘਰੇ ਥਾਪੀ ਦੇ ਦੋਨੇ ਟਾਈਮ, ਬੰਦਾ ਬੁੜੀ ਕੋਈ ਆ ਜਾਵੇ ਜਦੋਂ ਮਰਜ਼ੀ, ਦੋਨੇ ਟਾਈਮ ਚਵਾ ਕੇ ਦੇ ਦੇ।
ਸਤਵੰਜਾ ਹਜ਼ਾਰ ਰੁਪਇਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ। ਬਾਕੀ ਠੀਕ ਹੈ ਜੀ, ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।